ਬੈਠੇ ਸੀ, ਸਾਨੂੰ ਨਹੀਂ ਪਤਾ ਲੱਗਾ ਕਿ ਉਹਨਾਂ ਮਾਰੀਆਂ ਨੇ ਕੀ ਨਹੀਂ ਮਾਰੀਆਂ। ਅਸੀਂ ਤਾਂ ਆਹ ਵਿਆਹ ਬੜਾ ਪਿਆ ਸੀ ਉੱਥੇ ਚੱਕਿਆ ਏ ਮੁਲਕ ਜਾ।
ਕਿਹੜੀ ਥਾਂ ਤੇ ਲੜਾਈ ਹੋਈ ਹੈ?
ਉੱਥੇ ਪਿੰਡ ਵਈ ਅਸੀਂ ਤਾਂ ਬਾਪੂ ਲੈ ਰਵੀ ਰਹੇ ਠੰਡੀਆਂ।
ਅੱਛਾ।
ਤੁਹਾਡੇ ਕੀ ਲੱਗਦੇ ਨੇ ਉਹ?
ਮੇਰੇ ਘਰ ਦਾ ਮੇਰਾ ਖਬਰ ਮੈਨੂੰ ਤਾਂ ਬੱਲਾ ਪਤਾ ਕੋਈ ਨਹੀਂ।
ਨਹੀਂ, ਜਿਨ੍ਹਾਂ ਨਾਲ ਲੜਾਈ ਹੋਈ ਹੈ।
ਮੈਂ ਤਾਂ ਆਪ ਮੈਂ ਡਿੱਗੀ ਆਂ, ਮੈਂ ਸਾਰਾ ਪੱਟ ਟੁੱਟ ਗਿਆ ਇੱਥੋਂ ਤੇ ਡੇਗਣ ਮੈਨੂੰ ਵੀ।
ਸਾਬਕਾ ਸਰਪੰਚ ਦਾ ਉਸਦੇ ਹੀ ਭਤੀਜਿਆਂ ਵੱਲੋਂ ਕਤਲ ਕਰ ਦਿੱਤਾ ਗਿਆ ਹੈ। ਤੇਜ਼ਧਾਰ ਹਥਿਆਰਾਂ ਦੇ ਨਾਲ ਸਾਬਕਾ ਸਰਪੰਚ ਦੇ ਭਤੀਜਿਆਂ ਦੇ ਵੱਲੋਂ ਸਾਬਕਾ ਸਰਪੰਚ ਦਾ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਮਹਿਜ ਦੋ ਮਰਲੇ ਜਗ੍ਹਾ ਨੂੰ ਲੈ ਕੇ ਵਿਵਾਦ ਹੋਇਆ। ਜਗ੍ਹਾ ਦੇ ਉੱਤੇ ਬੂਟੇ ਲਗਾਏ ਹੋਏ ਸਨ ਅਤੇ ਬੂਟਿਆਂ ਨੂੰ ਲੈ ਕੇ ਵਿਵਾਦ ਹੋ ਜਾਂਦਾ ਹੈ, ਜਿਸ ਤੋਂ ਬਾਅਦ ਸਾਬਕਾ ਸਰਪੰਚ ਦੇ ਭਤੀਜਿਆਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਹੈ। ਪਰਿਵਾਰਕ ਮੈਂਬਰਾਂ ਦੇ ਵੱਲੋਂ ਆਰੋਪ ਲਗਾਏ ਜਾ ਰਹੇ ਨੇ ਤੇ ਇਨਸਾਫ ਦੀ ਗੁਹਾਰ ਵੀ ਲਗਾਈ ਜਾ ਰਹੀ ਹੈ। ਤਾਂ ਜਲਾਲਾਬਾਦ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਪਿੰਡ ਢਾਣੀ ਫੁੱਲਾ ਸਿੰਘ ਵਾਲੀ ਤੋਂ ਸਾਬਕਾ ਸਰਪੰਚ ਕਸ਼ਮੀਰ ਸਿੰਘ, ਜਿਨ੍ਹਾਂ ਦੀ ਉਮਰ ਸੱਠ ਸਾਲ ਦੱਸੀ ਜਾ ਰਹੀ ਹੈ, ਉਹਨਾਂ ਦਾ ਕਤਲ ਕਰ ਦਿੱਤਾ ਗਿਆ। ਮ੍ਰਿਤਕ ਸਾਬਕਾ ਸਰਪੰਚ ਕਸ਼ਮੀਰ ਸਿੰਘ ਦੇ ਪੁੱਤਰ ਦੇ ਅਨੁਸਾਰ ਉਸ ਦੇ ਪਿਤਾ ਵੱਲੋਂ ਆਪਣੀ ਮਾਲਕੀ ਜ਼ਮੀਨ ਲਗਭਗ ਦੋ ਤਿੰਨ ਮਰਲੇ ਹੋਵੇਗੀ, ਉਸ ਦੇ ਉੱਤੇ ਬੂਟੇ ਲਗਾਏ ਗਏ ਸਨ। ਤਾਂ ਜਦੋਂ ਅੱਜ ਸਵੇਰੇ ਲਗਭਗ ਦਸ ਵਜੇ ਗੇੜਾ ਮਾਰ ਕੇ ਆ ਰਹੇ ਸਨ ਤਾਂ ਉਕਤ ਵਿਅਕਤੀਆਂ ਨੇ ਬੇਰਹਿਮੀ ਦੇ ਨਾਲ ਕੁੱਟਮਾਰ ਕਰਕੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਜ਼ਖਮੀ ਕਰ ਦਿੱਤਾ। ਜ਼ਖਮੀ ਹਾਲਤ ਦੇ ਵਿੱਚ ਸਾਬਕਾ ਸਰਪੰਚ ਕਸ਼ਮੀਰ ਸਿੰਘ ਨੂੰ ਹਸਪਤਾਲ ਦੇ ਵਿੱਚ ਦਾਖਲ ਵੀ ਕਰਵਾਇਆ ਗਿਆ, ਪਰ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ। ਤਾਂ ਅ, ਰਿਸ- ਰਿਸ਼ਤਿਆਂ ਨੂੰ ਸ਼ਰਮਸਾਰ ਕਰਦੀ ਹੋਈ ਹੈ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਭਤੀਜਿਆਂ ਦੇ ਵੱਲੋਂ ਆਪਣੇ ਹੀ ਅ, ਚਾਚੇ ਦਾ ਕਤਲ ਜੋ ਹੈ ਉਹ ਕਰ ਦਿੱਤਾ ਗਿਆ ਹੈ। ਤਾਂ ਬੇਹੱਦ ਹੀ ਮੰਦਭਾਗੀ ਖਬਰ ਹੈ, ਜਲਾਲਾਬਾਦ ਤੋਂ ਖਬਰ ਹੈ ਸਾਹਮਣੇ ਆਈ ਹੈ, ਜਿੱਥੇ ਤੇਜ਼ਧਾਰ ਹਥਿਆਰਾਂ ਦੇ ਨਾਲ ਸਾਬਕਾ ਸਰਪੰਚ ਦਾ ਉਸਦੇ ਹੀ ਭਤੀਜਿਆਂ ਦੇ ਵੱਲੋਂ ਕਤਲ ਕਰ ਦਿੱਤਾ ਗਿਆ ਹੈ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ, ਇਤਲਾਹ ਪੁਲਿਸ ਨੂੰ ਦਿੱਤੀ ਗਈ ਹੈ। ਪੁਲਿਸ ਦਾ ਕਹਿਣਾ ਹੈ ਕਿ ਅਗਲੇਰੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ। ਬਿਆਨ ਜਿਹੜੇ ਨੇ ਉਹ ਪੁਲਿਸ ਨੇ ਦਰਜ ਕਰ ਲਏ ਨੇ। ਕੀ ਕੁਝ ਬਿਆਨ ਸਾਹਮਣੇ ਆਏ ਨੇ, ਤੁਹਾਨੂੰ ਵੀ ਸੁਣਾਉਂਦੇ ਹਾਂ।
ਇਹ ਸਰ ਮਾਮਲਾ ਤਿੰਨ ਕੁ ਮਰਲਿਆਂ ਥਾਂ ਦਾ ਹੈ। ਤਿੰਨ ਮਰਲੇ ਥਾਂ ਟੋਇਆਂ ਵਾਲੀ ਜਿਵੇਂ ਬੋਲਦੇ ਜਿਹਨੂੰ, ਉਹਦੇ 'ਚ ਵਡੇਰੇ ਨੇ ਬੂਟੇ ਲਗਾਏ ਸੀ, ਕੁਛ ਦਿਨ ਪਹਿਲਾਂ ਵੀ ਲਾਏ ਸੀ ਤੇ ਹੁਣ ਵੀ ਅੱਜ ਵੀ ਕੱਲ੍ਹ ਵੀ ਲਾ ਗਿਆ ਕੁਝ।
ਜੀ।
ਉਹ ਪਏ ਨੇ, ਦੂਜਾ ਘਰ ਉਹਨਾਂ ਪੱਟ ਦਿੱਤੇ।
ਅੱਛਾ ਜੀ, ਉਹ ਕੌਣ ਨੇ?
ਹੈਗਾ ਤਾਂ ਸਾਡੇ ਤਾਏ ਦਾ ਮੁੰਡਾ ਹੀ ਹੈ।
ਅੱਛਾ ਜੀ, ਕਿੰਨੇ ਮਰਲੇ ਜਗ੍ਹਾ 'ਚ ਲਾਏ ਸੀ ਬੂਟੇ?
ਤਿੰਨ ਮਰਲੇ ਥਾਂ ਹੈ ਤੇ ਖਾਲੀ ਪਈ ਨੇ ਤਾਂ।
ਅੱਛਾ ਜੀ।
ਤੇ ਸਵੇਰੇ ਆਇਆ ਸੀ ਤੇ ਲਾ ਗਿਆ ਤੇ ਫਿਰ ਆਇਆ ਬਾਅਦ 'ਚ ਵੇਖੇ ਤੇ ਉਹ ਪੱਟੇ ਪਏ।
ਇਹ ਖੱਡਿਆਂ ਵਾਲੇ ਜਿੰਨੀ ਜਗ੍ਹਾ ਕਹਿੰਦੇ ਆ?
ਹਾਂਜੀ ਹਾਂਜੀ।
ਅੱਛਾ, ਸਵੇਰੇ ਫਿਰ ਕੀ ਮਾਮਲਾ ਕੀ ਹੋਇਆ, ਮਸਲਾ ਕੀ ਹੋਇਆ ਸੀਗਾ?
ਬਾਅਦ ਚ ਅਸੀਂ ਤਾਂ ਹੈ ਨਹੀਂ ਸੀ ਕੋਲ, ਜਦੋਂ ਆਇਆ ਇਕੱਲਾ ਜਣਾ ਆਇਆ ਆਇਆ ਤਾਂ ਉਦੋਂ ਸੱਟ ਸੁੱਟ ਲਾ ਕੇ ਖੜ੍ਹੇ ਸੀ, ਛੇ ਜਣੇ ਹੈਗੇ ਸੀ। ਉਹਦੇ ਸਿਰ 'ਤੇ ਨਾ ਕਹੀਆਂ ਮੂੰਹ 'ਤੇ ਮਾਰੀ ਜਾਂਦੇ। ਫਿਰ ਮੁੰਡਾ ਮੇਰਾ ਤਾਇਆ ਦਾ ਮੁੰਡਾ ਰਹਿੰਦਾ ਪਿੰਡ, ਉਹ ਆਇਆ, ਉਹਨੇ ਛਡਾਇਆ ਛਡੂ ਕੱਢਿਆ ਥੱਲੋਂ।
ਉਹਨੇ 'ਚ ਬੇਹੋਸ਼ ਹੋ ਗਿਆ ਫਿਰ।
ਜੀ।
ਫਿਰ ਅਸੀਂ ਚੱਕਿਆ, ਫਿਰ ਲਿਆਂਦਾ ਸ਼ਹਿਰ ਜਲਾਲਾਬਾਦ।
ਕੀ ਮੌਕੇ ਤੇ ਮੌਤ ਹੋਈ ਹੈ ਜਾਂ ਹਸਪਤਾਲ ਦੇ ਵਿੱਚ ਮੌਤ ਹੋਈ ਹੈ?
ਉੱਥੇ ਹੀ ਹੋ ਗਈ ਸੀ।
ਮੌਕੇ ਤੇ ਮੌਤ ਹੋ ਗਈ ਸੀ।
ਹਾਂਜੀ।
ਅੱਛਾ, ਇਹ ਜਮ ਕਹਿਣ ਦਾ ਮਤਲਬ ਬੂਟਿਆਂ ਦੀ ਰੰਜਿਸ਼ ਕਰਨ ਇਹ
ਬੂਟੇ ਵੱਲੇ ਲਗਾ ਗਿਆ ਵਡੇਰਾ, ਇਹਨਾਂ ਮਗਰੋਂ ਘੰਟੇ ਬਾਅਦ ਹੀ ਪੱਟ ਦਿੱਤੇ ਨੇ।
ਹੁਣ ਮੰਗ ਕੀ ਕਰਦੇ ਹੋ ਪੁਲਿਸ ਪ੍ਰਸ਼ਾਸਨ?
ਮੰਗ ਇਹਨਾਂ ਤੇ ਪਰਚਾ ਕੀਤਾ ਜਾਵੇ, ਵੱਧ ਤੋਂ ਵੱਧ ਇਹਨਾਂ ਨੂੰ ਸਜ਼ਾ ਦਵਾਈ ਜਾਵੇ।
ਮਹਿਲਾਵਾਂ ਵੀ ਵਿੱਚ ਸ਼ਾਮਲ ਸੀਗਾ, ਔਰਤਾਂ ਵੀ ਵਿੱਚ ਸੀਗੀਆਂ ਜਿਨ੍ਹਾਂ ਨੇ ਕਤਲ ਕੀਤਾ?
ਹਾਂਜੀ, ਦੋ ਔਰਤਾਂ ਹੈਗੀਆਂ ਸੀ।
ਜੀ।
ਨਾਮ ਨਹੀਂ ਹੈ ਜੀ ਪਤਾ ਜੀ।
ਤਾਏ ਦੇ ਬੇਟੇ ਦਾ ਕੀ ਨਾਮ ਹੈ?
ਉਹਦਾ ਨਾਮ ਸਿੰਦਰ ਸਿੰਘ, ਬਲਵਿੰਦਰ ਸਿੰਘ।
ਦੂਜਾ ਕੀ ਠੰਡੀ ਹੋਈ ਏ।
ਅੱਛਾ ਜੀ।
ਠੰਡੀ ਆਈ, ਸਾਨੂੰ ਤਾਂ ਕਿਸੇ ਪਰਿਵਾਰ ਨੂੰ ਪਤਾ ਹੀ ਨਹੀਂ ਹੈਗਾ ਸੀ।
ਅੱਛਾ ਜੀ।
ਤੇ ਉੱਥੇ ਦੇਖਭਾਲ ਕਰਨ ਆਇਆ ਹੈ ਤੇ ਹੁਣ ਪਤਾ ਨਹੀਂ ਕੀ ਕੀ ਸੱਟਾਂ ਕੀਤੀਆਂ, ਨਹੀਂ ਤੇ ਉੱਤੇ ਮੁੱਕੇ ਤੇ ਫੜਿਆ।
ਹਾਂ।
ਤੁਹਾਡੇ ਕੀ ਲੱਗਦੇ ਸੀ ਜਿਨ੍ਹਾਂ ਦੀ ਮੌਤ ਹੋਈ ਹੈ?
ਮੇਰੇ ਤਾਂ ਸਹੁਰਾ ਜੀ ਨੇ।
ਅੱਛਾ, ਤੁਹਾਡੇ ਸਰ।
ਹਾਂ, ਅੱਛਾ, ਸਾਰੇ ਪਿੱਛੇ ਪਰਿਵਾਰ ਆਏ ਆ।
ਇਹ ਕੌਣ ਲੋਕ ਸੀ ਜਿਨ੍ਹਾਂ ਨਾਲ ਲੜਾਈ ਹੋਈ ਹੈ?
ਉਹ ਹੁਣ ਸ਼ਰੀਕਾ ਹੁਣੀ ਨੂੰ ਹੀ ਪਤਾ ਹੋਵੇ ਤਾਂ ਕੀ ਲੱਗਣੇ ਆ, ਇਸ ਤਾਂ ਨੂੰਹ ਆ ਗਈਆਂ ਆ।
ਅੱਛਾ, ਇਹ ਕਿੰਨੇ ਕੁ ਵਜੇ ਦੀ ਘਟਨਾ ਹੈ?
ਹਾਂ, ਦਸ ਕੁ ਦਾ ਟਾਈਮ ਕਿ ਸਾਢੇ ਨੌ ਦੇ ਨੇ, ਹਨ ਤਾਂ ਚਿਰ ਕੋਈ ਪਤਾ ਰਹਿ ਗਿਆ
ਪਤਾ ਸੀ ਤੁਹਾਨੂੰ ਇਹ ਕਿੰਨੇ ਜਣੇ ਆਏ ਆ?
ਹੈ। ਇਹ ਸਹੁਰਾ ਜੀ ਤੇ ਕੱਲਾ ਆਇਆ ਹੈ।
ਇਹ ਪਹਿਲਾਂ ਵੀ ਕਦੇ ਕੋਈ ਲੜਾਈ ਝਗੜਾ ਹੋਇਆ ਜਾਂ ਪਹਿਲਾਂ ਵੀ?
ਨਾ, ਪਹਿਲਾਂ ਕੋਈ ਨਹੀਂ, ਨਹੀਂ ਪਹਿਲਾਂ ਕੋਈ ਨਹੀਂ, ਪਹਿਲਾਂ ਨਾ, ਪਹਿਲਾਂ ਕੋਈ ਨਹੀਂ।
ਅੱਛਾ, ਪਹਿਲਾਂ ਕੁਝ ਵੀ ਨਹੀਂ।
ਠੀਕ ਹੈ,
ਅੱਛਾ, ਤੇ ਕਹਿੰਦੇ ਦੋ ਦੋ ਮਰਲੇ ਜ਼ਮੀਨ ਦਾ ਰੌਲਾ ਸੀਗਾ।
ਹਾਂ, ਦੋ ਮਰਲੇ।
ਬੂਟੇ ਲੱਗੇ ਵਾਈ
ਠੀਕ।
ਕੈਨੇਡਾ ਸਾਹਿਬ ਹੋਰ।
ਬੈਠੇ ਸੀ, ਸਾਨੂੰ ਨਹੀਂ ਪਤਾ ਲੱਗਾ ਕੀ ਉਹਨਾਂ ਮਾਰੀਆਂ ਨੇ ਕੀ ਨਹੀਂ ਮਾਰੀਆਂ। ਅਸੀਂ ਤਾਂ ਆਹ ਤੇ ਵੇਖਿਆ ਤਾਂ ਮਰਾ ਪਿਆ ਸੀ ਉੱਥੇ, ਚੱਕਿਆ ਏ ਮੁਲਕ ਜਾ।
ਕਿਹੜੀ ਥਾਂ ਤੇ ਲੜਾਈ ਹੋਈ ਹੈ?
ਉੱਥੇ ਪਿੰਡ ਵਈ ਅਸੀਂ ਤਾਂ ਬਾਹਰ ਖੋਲਿਆ ਰਵੀ ਦਾ ਏ
ਸਾਡੇ ਪਾਣੀ ਪਾਣੀ ਠੰਡੀਆਂ ਠੰਡੀਆਂ ਜਿੱਥੇ
ਅੱਛਾ।
ਠੰਡੀਆਂ।
ਤੁਹਾਡੇ ਕੀ ਲੱਗਦੇ ਨੇ ਉਹ?
ਕਰਦੇ
ਮੇਰੇ ਘਰ ਦਾ ਮੇਰਾ ਖਬਰ ਮੈਨੂੰ ਤਾਂ ਬੱਲਾ ਪਤਾ ਕੋਈ ਨਹੀਂ, ਮੈਂ ਤਾਂ ਆਪ ਮੈਂ ਡਿੱਗੀ ਆਂ, ਮੈਂ ਸਾਰਾ ਪੱਟ ਟੁੱਟ ਗਿਆ ਇੱਥੋਂ ਤੇ ਜਾਂਦਾ ਨੀ ਮੈਨੂੰ ਵੀ।
ਨਹੀਂ, ਜਿਨ੍ਹਾਂ ਨਾਲ ਲੜਾਈ ਹੋਈ ਹੈ। ਤੁਸੀਂ ਵੀ ਸੀਗੇ ਨਾਲ ਜਦੋਂ ਉੱਥੇ?
ਨਾ, ਨਾਲ ਨਹੀਂ ਹੈਗੇ ਸੀ, ਮੈਂ ਤਾਂ ਨਾਲ ਨਹੀਂ ਹੈਗੀ ਸਾਂ, ਪਿੱਛੇ ਆਏ ਅਸੀਂ,
ਨਹੀਂ, ਨਾਲ ਨਹੀਂ ਆਏ ਸੀ, ਕੋਈ ਵੀ ਨਹੀਂ ਨਾਲ ਸੀ, ਕੋਈ ਨਾਲ
ਹੂੰ।
ਚੁੱਕਿਆ ਜਦੋਂ ਮੁੱਕ ਗਿਆ ਤਾਂ।
ਕਹਿੰਦੇ ਜ਼ਮੀਨ ਦਾ ਕੋਈ ਰੌਲਾ ਸੀਗਾ।
ਖਰ ਬੂਟ ਕੋਈ ਰੌਲਾ ਨਹੀਂ, ਬੂਟੇ ਅੱਗੇ ਲੱਗੇ ਹੋਏ ਸੀ ਵੇਖਣ ਤੋਂ ਵੇਖ।
ਨਾ, ਕੋਈ ਰੋਲਾ ਨਹੀਂ ਸੀ। ਸਾਡੇ ਬੂਟੇ, ਸਾਡੇ ਤੇ ਬੂਟੇ ਲੱਗੇ, ਬੂਟੇ ਤੇ ਹੁਣ ਪਤਾ ਨਹੀਂ ਦੇਖਭਾਲ ਕਰਨ ਆਇਆ ਕਿ ਕੀ ਕਰਨਾ, ਸਾਨੂੰ ਤੇ ਵੀ ਨਹੀਂ ਪਤਾ।
ਇੱਕ ਮਿੰਟ ਬੀਬੀ ਰੁਕ।
ਮਸਲਾ ਕੋਈ ਨਹੀਂ ਸੀ ਸਰ।
ਹੂੰ।
ਸਾਡੀ ਮਾਲਕੀ ਜ਼ਮੀਨ ਉੱਤੇ ਦੋ ਮਰਲੇ ਪਈ ਹੈ, ਸਾਡੇ ਬੂਟੇ ਲੱਗੇ ਹੋਏ ਸੀ ਤੇ ਗੇੜਾ ਮਾਰਨ ਚਾਚਾ ਜੀ ਗਏ ਆ ਤੇ ਉਹ ਨਜਾਇਜ਼ ਕਬਜ਼ਾ ਕਰਨਾ ਚਾਹੁੰਦੇ ਸੀ।
ਹੂੰ। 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 ਹੂੰ।
ਚਾਚੇ ਜੀ ਦੀ ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਲੜਾਈ ਨਹੀਂ, ਝਗੜਾ ਨਹੀਂ ਸੀ ਪਹਿਲਾਂ। ਚਾਚੇ ਜੀ ਦੇ ਆਂਦੇ ਗਲ ਪੈ ਗਏ ਨੇ ਤੇ ਉਹਨਾਂ ਨੂੰ ਸੱਟਾਂ ਕਰਤੀਆਂ ਨੇ।
ਹੂੰ। ਹੂੰ।
ਤੇ ਉਹ ਬਲਵਿੰਦਰ ਸਿੰਘ ਸਨ of ਟੇਕ ਸਿੰਘ, ਨਾਲ ਉਹਨਾਂ ਦੀ ਮਿਸਿਜ ਤੇ
ਕੌਣ ਸੀ ਜੀ ਉਹ? ਕੌਣ ਲੋਕ?
ਹੂੰ।
ਨਾਲ ਉਹਨਾਂ ਦੀ ਮਾਤਾ ਜੀ।
ਕਿੰਨੇ ਲੋਕ ਸੀਗੇ?
ਇੱਕ ਉਹਨਾਂ ਦੀ ਮਿਸਿਜ ਸੀ, ਇੱਕ ਉਹਨਾਂ ਦੀ ਮਾਤਾ ਜੀ ਸੀ, ਇੱਕ ਖੁਦ ਬਲਵਿੰਦਰ ਸਿੰਘ ਆਪ ਸੀ।
ਹਥਿਆਰ ਕੀ ਸੀ ਉਹਨਾਂ ਕੋਲ?
ਹਥਿਆਰ ਉਹਨਾਂ ਕੋਲ ਦਸਤਾ ਸੀ ਤੇ ਕਹੀ ਸੀ ਜੀ।
ਕਿਹੜੀ ਜਗ੍ਹਾ ਤੇ ਇਹ ਲੜਾਈ ਹੋਈ ਹੈ?
ਜਿ- ਅਹ ਜਿਹੜੀ ਸਾਡੀ ਜ਼ਮੀਨ ਸੀ ਉੱਥੇ ਜੀ,
ਕਿਹੜੇ ਪਿੰਡ?
ਹੂੰ।
ਢੰਡੀ ਖੁਰਦ।
ਚੰਡੀਗੜ੍ਹ ਤੋਂ। ਅੱਛਾ, ਤੇ ਕੀ ਲੜਾਈ ਦੇ ਵਿੱਚ ਇਹ ਇਹ ਸਰਪੰਚ ਸਾਹਿਬ ਸੀਗੇ ਜੀ?
ਹਾਂਜੀ ਹਾਂਜੀ, ਖੁਦ ਹੀ ਸੀ ਜੀ।
ਇਹਨਾਂ ਦੇ ਨਾਲ ਕੌਣ ਸੀਗਾ?
ਇਹਨਾਂ ਦੇ ਨਾਲ ਕੋਈ ਨਹੀਂ ਸੀ ਜੀ, ਇਹ ਇਕੱਲੇ ਸਨ ਜੀ।
ਇਹ ਇਕੱਲੇ ਸਨ? ਅੱਛਾ, ਤੇ ਉਧਰ ਕਿੰਨੇ ਜਣੇ ਸਨ?
ਉਹ ਤਿੰਨ ਜਣੇ ਜੀ।
ਤੁਹਾਨੂੰ ਕਦੋਂ ਪਤਾ ਲੱਗਾ?
ਮੈਨੂੰ ਉਦੋਂ ਮੇਰੀ ਨਾਲ ਹੀ ਜ਼ਮੀਨ ਹੈ ਜੀ, ਪਾਸ ਹੀ ਸੜਕ ਦੀ ਦੂਸਰੀ ਸਾਈਡ ਤੇ, ਇਧਰਲੀ ਸਾਈਡ ਤੇ ਖੱਡੇ ਆ ਸਾਡੇ, ਇਧਰਲੀ ਸਾਈਡ ਤੇ ਮੇਰੀ ਜ਼ਮੀਨ ਹੈ।
ਹਾਂ। ਹਾਂ। ਹੂੰ।
ਮੈਂ ਪੱਠੇ ਕੱਟ ਰਿਹਾ ਸੀ, ਮੈਂ ਵੇਖਿਆ ਵੀ ਚਾਚੇ ਨੂੰ ਢਾਈ ਖੜਿਆ, ਮੈਂ ਭੱਜ ਕੇ ਜਾ ਕੇ ਮੈਂ ਪਿੱਛਾ ਜਾ ਕੇ ਉਹਨਾਂ ਨੂੰ ਸਾਰਿਆਂ ਨੂੰ ਛਡਾਇਆ।
ਹੂੰ।
ਮੌਤ ਮੌਕੇ ਤੇ ਹੀ ਹੋ ਗਈ ਸੀ?
ਹਾਂ, ਮੌਕੇ ਤੇ ਹੀ ਹੋ ਗਈ ਸੀ ਜੀ, ਬਸ ਮਾੜੇ ਮੋਟੇ ਸਾਹ ਸੀ ਜੀ, ਬਸ ਆਂਦੇ ਤੱਕ ਖਤਮ ਹੋ ਗਿਆ ਜੀ, ਮੌਕੇ ਤੇ ਉੱਤੇ ਖਤਮ ਹੋ ਗਿਆ ਸੀ ਜੀ।
ਹੂੰ। ਜਿਨ੍ਹਾਂ ਦੀ ਮੌਤ ਹੋਈ ਹੈ, ਨਾਂ ਕੀ ਇਹਨਾਂ ਦਾ, ਕਿੰਨੀ ਉਮਰ ਉਮਰ ਕਿੰਨੀ ਸੀ ਜੀ?
ਉਹਨਾਂ ਦਾ ਕਸ਼ਮੀਰ ਸਿੰਘ ਸਨ of Sohan Singh, ਉਮਰ ਪੈਂਹਠ ਦੇ ਲਗਭਗ ਜੀ।
ਠੀਕ ਹੈ। ਮੌਜੂਦਾ ਸਰਪੰਚ ਸੀਗੇ?
ਨਹੀਂ ਜੀ, ਸਾਬਕਾ ਜੀ।
ਸਾਬਕਾ ਸਰਪੰਚ ਸੀਗੇ। ਇਹ ਕਿਹੜੇ ਪਿੰਡ ਦੇ?
ਇਹ ਢਾਣੀ ਫੁੱਲਾ ਸਿੰਘ ਜੀ।
ਢਾਣੀ ਫੁੱਲਾ ਸਿੰਘ।
ਹਾਂ, ਦਾਖਲੀ ਟੰਡੀ ਖੁਰਦ ਜੀ।
ਠੀਕ ਹੈ। ਹੁਣ ਇਹਦੀ ਇਤਲਾਹ ਦਿੱਤੀ ਹੈ ਤੁਸੀਂ ਪੁਲਿਸ ਨੂੰ?
ਹਾਂਜੀ, ਪੁਲਿਸ ਨੂੰ ਕੀਤੀ ਇਤਲਾਹ, ਮੁਲਾਜ਼ਮ ਆਏ ਖੜੇ ਆ, ਹੁਣ ਵੇਖਦੇ ਆ ਅੱਗੇ ਕਾਰਵਾਈ ਕੀ ਹੁੰਦੀ ਹੈ।
ਹੂੰ ਹੂੰ, ਠੀਕ ਠੀਕ। ਤੇ ਜਿਹੜੇ ਅਹ, ਆਰੋਪੀ ਜਿਹੜੇ ਤੁਸੀਂ ਜਿਨ੍ਹਾਂ ਨਾਲ ਲੜਾਈ ਹੋਈ ਹੈ, ਉਹਨਾਂ ਨਾਲ ਕੀ ਰਿਸ਼ਤਾ ਸੀਗਾ ਤੁਹਾਡਾ? ਜਾਣ ਪਛਾਣ ਸੀ, ਗੁਆਂਢੀ ਸਨ, ਕੌਣ ਸਨ?
ਇਹ ਸਾਡੇ ਸ਼ਰੀਕੇ ਸੀ, ਦੂਰ ਦੇ ਸ਼ਰੀਕੇ 'ਚ।
ਅੱਛਾ, ਸ਼ਰੀਕੇ ਚੋਂ ਸਨ।
ਦੂਰ ਦੇ ਸ਼ਰੀਕੇ 'ਚ ਜੀ।
ਤੇ ਪਹਿਲਾਂ ਵੀ ਕੋਈ ਲੜਾਈ ਝਗੜਾ ਸੀਗਾ?
ਕੋਈ ਲੜਾਈ ਝਗੜਾ ਨਹੀਂ ਸਾਡਾ ਪਹਿਲਾਂ ਜੀ ਕਿਸੇ ਤਰ੍ਹਾਂ ਦਾ ਵੀ।
ਕੋਈ ਕਿਸੇ ਤਰ੍ਹਾਂ ਦਾ ਵਾਦ ਵਿਵਾਦ?
ਨਾ ਜੀ, ਨਾ ਜੀ, ਨਾ, ਕੋਈ ਨਹੀਂ ਜੀ।
ਅੱਛਾ
ਬਸ ਦੋ ਮਰਲੇ ਜ਼ਮੀਨ ਪਿੱਛੇ।
ਹਾਂਜੀ ਹਾਂਜੀ ਹਾਂਜੀ।
ਅੱਛਾ, ਦੋ ਮਰਲੇ ਜ਼ਮੀਨ ਦਾ ਰੌਲਾ ਚੱਲਦਾ ਸੀ।
ਹਾਂ, ਦੋ ਮਰਲੇ ਜ਼ਮੀਨ ਦੇ ਪਿੱਛੇ ਸਾਡਾ ਜਵਾਨ ਵਰਗਾ ਸ਼ੇਰ ਮਾਰਤਾ।
ਇਹ ਕੋਈ ਅਹ, ਮਸਲਾ ਚੱਲਦਾ ਵੀ ਸੀ ਥਾਣੇ ਦਰਬਾਰੇ ਕਿਤੇ?
ਕੋਈ ਮਸਲੇ ਕਿਤੇ ਨਹੀਂ ਚੱਲਦੇ ਸੀ, ਕੋਈ ਕਿਸੇ ਤਰ੍ਹਾਂ ਦਾ ਕੋਈ ਗੱਲਬਾਤ ਨਹੀਂ ਸੀ।
ਕੋਈ ਪੰਚਾਇਤ ਪਹਿਲਾਂ ਜੁੜੀ ਹੋਵੇ ਇਸ ਮਾਮਲੇ ਨੂੰ ਲੈ ਕੇ?
ਫਿਲਹਾਲ ਤੋਂ ਇਸ ਮਨੋਜ ਤੋਂ ਮੈਨੂੰ ਬਾਹਰ ਨੇ, ਜੇ ਸਰਪੰਚ ਸਾਹਿਬ ਕੋਲ ਗੱਲ ਹੋਈ ਵੀ ਤਾਂ ਮੈਂ ਕੁਝ ਕਹਿ ਨਹੀਂ ਸਕਦਾ।
ਹੂੰ ਹੂੰ ਤਾਂ ਦੋ ਮਰਲੇ ਜ਼ਮੀਨ ਸੀ ਜਿਹਦੇ ਵਿੱਚ।
ਨਹੀਂ ਜੁੜੀ। ਹਾਂਜੀ ਹਾਂਜੀ।
ਠੀਕ ਠੀਕ। ਤੁਹਾਡਾ ਕੀ ਨਾਮ ਹੈ?
ਬਲਵਿੰਦਰ ਸਿੰਘ।
ਠੀਕ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.